ਆਹ ਦੇਖੋ ਜੀ, ਆਪਾਂ ਤੁਹਾਨੂੰ Sardulgarh ਦਾ ਘੱਗਰ ਦਰਿਆ ਦਿਖਾਉਣੇ ਆ, ਜਿਹੜਾ ਕਿ ਆ ਪਹਿਲਾਂ ਪੁਲ ਹੁੰਦਾ ਸੀ ਇੱਥੇ। ਇਹ ਪੁਲ ਵੈਸੇ ਤੋੜ ਕੇ ਦੁਬਾਰੇ ਨਵਾਂ ਬਣਾਇਆ ਗਿਆ। ਆਹ ਪੁਲ ਤੁਸੀਂ ਦੇਖ ਸਕਦੇ ਹੋ ਤੇ ਇਧਰੋਂ ਆਪਾਂ ਤੁਹਾਨੂੰ ਪਾਣੀ ਦਾ ਵਹਾਅ ਦਿਖਾਉਣੇ ਹੈਗੇ। ਇਹ ਉਧਰੋਂ ਪੱਕਾ ਪੁਲ ਵੀ ਦਿਖਾਉਣੇ ਆ ਤੁਹਾਨੂੰ। ਇੱਥੋਂ ਪੱਕੇ ਪੁਲ ਬੰਨੀ ਇਹ 22 ਫੁੱਟ ਤੇ ਹੈਗੀ ਹੈ, ਇਸ ਟਾਈਮ ਪਾਣੀ ਦਾ ਵਹਾਅ ਚੱਲ ਰਿਹਾ ਹੈਗਾ। ਤੇ ਅੱਗੇ ਵੀ ਤਸਵੀਰਾਂ ਦਿਖਾਉਣੇ ਆ ਤੁਹਾਨੂੰ। ਆ ਇੱਧਰ ਜ਼ਮੀਨਾਂ 'ਚ ਪਹਿਲਾਂ ਵਾਰ ਪਿਛਲੀ ਵਾਰ ਟੁੱਟ ਗਈ, 2023 ਦੇ ਵਿੱਚ ਬਹੁਤ ਨੁਕਸਾਨ ਹੋਇਆ ਤੇ 2019 ਦੇ ਵਿੱਚ ਫਸਲਾਂ ਦੀਆਂ ਫਸਲਾਂ ਤਬਾਹ ਹੋ ਗਈਆਂ ਸੀ। ਆ ਇੱਥੋਂ ਦੇ ਵਸਨੀਕ ਲੋਕ ਖੜੇ ਆ। ਹਾਂ ਵੀ ਘੋੜਿਆ, ਕਿਵੇਂ ਆ ਘੋੜਿਆ? ਸਾਡੇ ਇੱਥੋਂ ਦੇ ਇਹ ਰਹਿਣ ਵਾਲੇ ਆ। ਤੇ ਇੱਧਰ ਜ਼ਮੀਨਾਂ ਤੁਸੀਂ ਦੇਖ ਸਕਦੇ ਹੋ। ਆ ਇੱਥੇ ਵੀ ਖਾਰ ਪੈ ਕੇ ਕਦੋਂ ਵੀ ਟੁੱਟ ਸਕਦਾ ਬੰਨ, ਕਿਉਂਕਿ ਨਾਲ ਵਾਹਣ ਲੱਗਦੇ ਆ। ਜੇ ਮਿੱਟੀ ਐਸ ਲੋਟ ਲੱਗੀ ਰਹੀ ਤਾਂ ਵਧੀਆ, ਚੰਗੀ ਗੱਲ ਆ, ਨਹੀਂ ਕਦੋਂ ਵੀ ਵਾਹਣ ਟੁੱਟ ਸਕਦਾ।
ਹੈ।
ਇਹਦਾ ਡਾਣਾ ਗਾ।
ਡਾਣੇ ਨੇ?
ਹਾਂ।
ਅੱਛਾ, ਹਾਂ, ਇੱਕ ਡਾਣਾ ਮੈਂ ਨਾਲ ਕੜਾਇਆ ਲੱਗਦਾ ਜਾਨਵਰ।
ਕੋਈ ਪਤਾ ਨਹੀਂ, ਮੱਝਾਂ ਮੁੱਝਾਂ ਵੀ ਆ ਸਕਦੀਆਂ ਭਰਾਵਾ। ਆਹ ਦੇਖੋ ਜੀ। ਹੋਰ ਸੱਜਣਾ, ਕਿਵੇਂ ਆ?
ਨਹਿਰ ਚੋਂ ਮੱਝਾਂ ਨਿਕਲਣੀਆਂ ਨਹੀਂ ਜਾਂਦੀਆਂ ਸੀ ਚਰਨੀਆਂ ਤਰੀਆਂ। ਬਹੁਤ ਨੁਕਸਾਨ ਹੋ ਰਿਹਾ ਪੰਜਾਬ।
ਕੈਮਰਾ ਤਾਂ ਠੀਕ ਹੈ ਯਾਰ ਲਗਭਗ ਤਾਂ।